ਹਰ ਜੇਠ ਜੁੜੰਦਾ ਲੋੜੀਐ।
ਅੱਗੇ ਹਜ਼ੂਰ ਫਰਮਾਉਂਦੇ ਹਨ, ਹੇ ਭਾਈ ਹਰੀ ਚ ਜੇਠ ਦੇ ਮਹੀਨੇ ਦੁਆਰਾ ਕਹਿੰਦੇ ਜੁੜਨ ਦਾ ਲੋੜੀਏ, ਜੁੜਨਾ ਲੋੜੀਦਾ ਹੈ, ਚਾਹੀਦਾ ਹੈ, ਆਪਾਂ ਨੂੰ ਜੁੜਨਾ ਚਾਹੀਦਾ ਉਸ ਪਰਮੇਸ਼ਰ ਦੇ ਵਿੱਚ। ਉਹ ਕੈਸਾ ਹੈ ਹਰੀ? ਜੇਠ ਸਾਧ ਸੰਗਤ ਜੀ ਵੱਡੇ ਦਾ ਨਾਮ ਹੈ। ਵੱਡਾ ਸਾਧ ਸੰਗਤ ਜੀ ਚਾਰ ਵਰਾਗ ਮੰਨਿਆ, ਇੱਕ ਕਾਰਨ ਵਰਾਗ ਹੈ, ਇੱਕ ਮੰਦ ਵਰਾਗ ਹੈ, ਇੱਕ ਜਤਮਾਨ ਵਰਾਗ ਹੈ, ਇੱਕ ਇੰਦਰੀਏ ਵਰਾਗ ਹੈ, ਇੱਕ ਵਸੀਕਾਰ ਵਰਾਗ ਹੈ, ਫਿਰ ਤੀਬਰ ਵਰਾਗ ਹੈ, ਤਰ ਤੀਬਰ ਵਰਾਗ ਹੈ ਅਤੇ ਤੀਬਰ ਤਰ ਤਮ ਵਰਾਗ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਮੰਦ ਵਰਾਗ ਤਾਂ ਇਹ ਹੈ, ਨਾਰ ਮਰੇ ਘਰ ਸੰਪਤ ਨਾਸੀ, ਮੂੰਡ ਮੁੰਡਾਏ ਭਏ ਸੰਨਿਆਸੀ। ਇਸਤਰੀ ਮਰ ਗਈ, ਘਰ ਦੀ ਭਭੂਤੀ ਨਾਸ ਹੋ ਗਈ, ਕਹਿੰਦੇ ਚਲੋ ਉਹ ਜਗਤ ਮਿੱਥਿਆ ਕੀ ਲੈਣਾ, ਮੂੰਹ ਸਿਰ ਮਨਾ ਕੇ ਸੰਨਿਆਸੀ ਬਣ ਬੈਠਾ। ਇਹ ਸਾਧ ਸੰਗਤ ਜੀ ਇਹ ਮੰਦ ਵਰਾਗ ਹੈ। ਜਿੱਥੇ ਉਹਨੂੰ ਇਹ ਚੀਜ਼ਾਂ ਮਿਲ ਗਈਆਂ ਤੇ ਉੱਥੇ ਫਿਰ ਉਹ ਡਿੱਗ ਪਊ। ਉਹਦੀ ਬਾਬਤ ਲਿਖਿਆ, ਆਇਆ ਬੁੱਲਾ ਪੌਣ ਦਾ ਚੜ੍ਹਿਆ ਕੱਖ ਆਕਾਸ਼, ਢਹਿੰਦਾ ਢਹਿੰਦਾ ਢਹਿ ਪਿਆ ਕੱਖ ਕੱਖਾਂ ਦੇ ਪਾਸ। ਜਦੋਂ ਬੁੱਲਾ ਪੌਣ ਦਾ ਆਉਂਦਾ ਆਕਾਸ਼ 'ਚ, ਬਾਬ ਰੋੜੇ ਨਾਲ ਕੱਖ ਵੀ ਉੱਡ ਕੇ ਚੜ੍ਹ ਜਾਂਦੇ ਹੈ। ਜਦੋਂ ਪੌਣ ਦੀ ਗੰਢ ਟੁੱਟ ਜਾਂਦੀ ਹੈ, ਉਦੋਂ ਕੱਖਾਂ ਦੇ ਪਾਸ ਉਹ ਕੱਖ ਆ ਕੇ ਡਿੱਗ ਪੈਂਦਾ ਹੈ। ਇਸੇ ਪ੍ਰਕਾਰ ਵਿਰਾਗ ਰੂਪੀ ਬੁੱਲਾ ਪੌਣ ਦਾ ਜਦੋਂ ਆਇਆ, ਉਦੋਂ ਕਹਿੰਦਾ ਜਗਤ ਮਿੱਥਿਆ, ਆਕਾਸ਼ ਦੀ ਨਿਆਈ ਚੜ੍ਹ ਗਿਆ, ਫਕੀਰ ਬਣ ਗਿਆ। ਅਤੇ ਫੇਰ ਜਦੋਂ ਉਹ ਬਰਾਗ ਮੰਦ ਪੈ ਗਿਆ, ਉਸ ਵੇਲੇ ਸਾਧ ਸੰਗਤ ਜੀ ਕੱਖਾਂ ਦੇ ਪਾਸ ਜਿਵੇਂ ਕੱਖ ਡਿੱਗ ਪੈਂਦਾ ਹੈ, ਆ ਕੇ ਇਉਂ ਉਹਨਾਂ ਵਿੱਚ ਹੀ ਆ ਕੇ ਗੁਜ਼ਾਰਾ, ਉੱਥੇ ਮੰਗ ਖਾ ਕੇ ਉੱਥੇ ਠੂਠਾ ਫੜ ਫੜ ਕੇ ਤੁਰਿਆ ਫਿਰਦਾ। ਇਸ ਪ੍ਰਕਾਰ ਦੀ ਹਾਲਤ ਹੋ ਜਾਂਦੀ ਹੈ ਮੰਦ ਵਰਾਗੀ ਦੀ। ਇੱਕ ਕਾਰਨ ਵਿਰਾਗ ਹੁੰਦਾ, ਕਾਰਨ ਵਿਰਾਗ ਭਰਥਰੀ ਜੀ ਨੂੰ ਹੋਇਆ ਸੀ। ਇਹਦੀ ਪਿੰਗਲਾ ਰਾਣੀ ਜਿਹੜੀ ਸੀ, ਇਹ ਮਹਾਵਤ ਵੱਲ ਨਿਗਾਹ ਰੱਖਦੀ ਸੀ। ਉਸ ਤੋਂ ਇੱਕ ਬੇਸਵਾ ਜਿਹੜੀ ਸੀ, ਇਸ ਨੂੰ ਭਰਥਰੀ ਜੀ ਨੂੰ ਅਮਰ ਫਲ ਆ ਕੇ ਦਿੱਤਾ। ਅਮਰ ਫਲ ਦੇਣ ਤੋਂ ਬੇਸਵਾ ਨੂੰ ਪੁੱਛਿਆ ਕਿ ਤੂੰ ਕਿੱਥੋਂ ਲਿਆਈ ਹੈ? ਕਹਿਣ ਲੱਗੀ ਮੈਨੂੰ ਮਹਾਵਤ ਨੂੰ ਦਿੱਤਾ ਹੈ। ਮਹਾਵਤ ਨੂੰ ਪੁੱਛਿਆ, ਕਹਿੰਦਾ ਮੈਨੂੰ ਰਾਣੀ ਨੂੰ ਦਿੱਤਾ ਹੈ। ਅਤੇ ਰਾਣੀ ਨੂੰ ਪੁੱਛਿਆ, ਕਹਿੰਦੀ ਤੁਸੀਂ ਦਿੱਤਾ ਸੀ ਮੈਨੂੰ। ਰਾਜਾ ਸਮਝ ਗਿਆ। ਉਹ ਕਹਿੰਦੇ ਵੇਖੋ, ਜਿਨ ਕੀ ਰਤ ਮੋਹ ਤਨ ਮੈਂ ਤਿਨ ਕੀ ਰਤ ਮੋਹ ਤਨ ਮੋਹ ਰਤੀ ਨਾ, ਇਉਂ ਕਿਹਾ ਜਿਨ੍ਹਾਂ ਨਾਲ ਮੈਂ ਪ੍ਰੀਤੀ ਕਰਦਾ ਉਹਨਾਂ ਦੀ ਮੇਰੇ ਨਾਲ ਪ੍ਰੀਤੀ ਨਹੀਂ। ਜਿਸ ਪਿੰਗਲਾ ਰਾਣੀ ਨੂੰ ਆਪਦੀ ਜਿੰਦ ਜਾਨ ਸਮਝਦਾ ਸੀ, ਉਹ ਮਹਾਵਤ ਵੱਲ ਨਿਗਾਹ ਲਾਈ ਬੈਠੀ ਸੀ। ਅਤੇ ਜਿਸ ਮਹਾਵਤ ਨੂੰ ਇੰਦੀ ਰਾਣੀ ਮਿਲ ਗਈ ਸੀ, ਅਤੇ ਫਿਰ ਉਹ ਬੇਸਵਾ ਤੇ ਨਿਗਾਹ ਰੱਖਦਾ ਸੀ, ਤੇ ਬੇਸਵਾ ਮੇਰੇ ਤੇ ਮੋਹਿਤ ਹੋਈ ਪਈ ਸੀ। ਇਹ ਅਮਰ ਫਲ ਇੱਕ ਬ੍ਰਾਹਮਣ ਨੂੰ ਮਿਲਿਆ ਸੀ, ਉਹ ਲੈ ਕੇ ਰਾਜੇ ਦੀ ਭੇਟਾ ਕਰਨ ਵਾਸਤੇ ਆਇਆ ਸੀ। ਕਹਿੰਦੇ ਵੇਖੋ ਇਹ ਅਮਰ ਫਲ ਨੇ ਅੱਜ ਮੈਨੂੰ ਵਿਰਾਗ ਪੈਦਾ ਕਰਤਾ ਹੈ। ਉਸ ਵੇਲੇ ਰਾਣੀ ਵੀ ਰਣਵਾਸ ਵੀ ਸਭ ਨੂੰ ਛੱਡ ਕੇ ਰਾਜੇ ਨੂੰ ਜੋਗੀ ਹੋ ਕੇ ਈਸ਼ਵਰ ਦਾ ਭਜਨ ਕੀਤਾ ਸੀ। ਉਹ ਭਰਥਰੀ ਨੂੰ ਵਿਰਾਗ ਹੋਇਆ ਸੀ। ਇਹ ਕਾਰਨ ਵਿਰਾਗ ਹੈ ਸਾਧ ਸੰਗਤ ਜੀ। ਰਾਣੀ ਦਾ ਦੁਰਾਚਾਰ ਵੇਖ ਕੇ ਰਾਜੇ ਨੂੰ ਵਿਰਾਗ ਹੋ ਗਿਆ ਸੀ, ਰਾਜ ਛੱਡ ਦਿੱਤਾ ਸੀ। ਇਸ ਪ੍ਰਕਾਰ ਦੀ ਹਾਲਤ ਭਰਥਰੀ ਨੂੰ ਹੋਈ ਸੀ। ਇਹ ਕਾਰਨ ਵਿਰਾਗ ਵੀ ਜੇ ਪੱਕ ਜਾਵੇ ਤਾਂ ਚੰਗਾ ਹੈ, ਜੇ ਕੱਚਾ ਰਹਿ ਜਾਵੇ ਭਰਥਰੀ ਫੇਰ ਉਹਦਾ ਸੰਜੋਗ ਲਿਖਿਆ ਸੀ ਵਿਆਹ ਦਾ, ਤੁਰ ਪਿਆ ਸੀ। ਇਹ ਜਨਮ ਸਾਖੀ ਚ ਆਉਂਦਾ, ਗੁਰੂ ਨਾਨਕ ਸਾਹਿਬ ਨੂੰ ਫੇਰ ਮੋੜਿਆ ਸੀ, ਭਰਥਰੀ ਕਿੱਧਰ ਨੂੰ ਚੱਲਿਆ ਹੈ? ਇਹਨੂੰ ਇੱਕ ਦਿਨ ਗਾਉਣਾ ਸੁਣਿਆ ਭਰਥਰੀ ਨੇ, ਉੱਥੇ ਗਾਉਣਾ ਸੁਣ ਕੇ ਕੀ ਉੱਥੇ ਗਾ ਰਹੇ ਸੀ ਗਾਉਣ ਵਾਲੇ, ਕਹਿੰਦੇ ਬਹੁ ਬੀਤੀ ਥੋੜੀ ਰਹੀ ਥੋੜੀ ਪੀ ਫੁਨ ਜਾਏ, ਵਾਇਕ ਕਹੇ ਸੁਣ ਗਾਇਕਾਂ ਤਾਲ ਮੇ ਭੰਗ ਨਾ ਪਾਏ। ਇਸ ਪ੍ਰਕਾਰ ਜਦੋਂ ਕਿਹਾ ਤੇ ਉਸ ਵੇਲੇ ਭਰਥਰੀ ਕਿਹਾ, ਹੋ ਇੰਨਾ ਚਿਰ ਹੋ ਗਿਆ ਜੋ ਕਮਾਉਂਦਿਆਂ ਨੂੰ, ਹੁਣ ਘਰ ਨੂੰ ਮੁੜ ਕੇ ਜਾਣਾ ਯੋਗ ਨਹੀਂ। ਆਪਦੀ ਗੋਦੜੀ ਭੇਟਾ ਕਰ ਗਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਕਾਰਨ ਵਿਰਾਗ ਹੁੰਦਾ ਹੈ। ਕਾਰਨ ਇਸਤਰੀ ਦੇ ਕਰਕੇ ਰਾਣੀ ਦਾ ਦੁਰਾਚਾਰ ਵੇਖ ਕੇ ਭਰਥਰੀ ਜੀ ਨੂੰ ਵਿਰਾਗ ਹੋਇਆ ਸੀ, ਪਰ ਫਿਰ ਪਰਮੇਸ਼ਰ ਦੇ ਸਰੂਪ ਨੂੰ ਇਹਨਾਂ ਨੇ ਜਾਣ ਲਿਆ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਇੰਦਰੇ ਅੱਖਾਂ ਕਰਕੇ ਮੀਚੀ ਰੱਖਣੀਆਂ ਤੇ ਮਨ ਦੇ ਅੰਦਰ ਵਿਕਾਰ ਫੁਰਦੇ ਰਹਿਣੇ, ਇਹ ਇੰਦਰੀਏ ਵਿਰਾਗ ਹੈ। ਇੰਦਰੀਆਂ ਨੂੰ ਸਕੋਚ ਕੇ ਰੱਖਣਾ ਪਰ ਮਨ 'ਚ ਫੁਰਨੇ ਨਾ ਹਟਣੇ, ਇਹ ਇੰਦਰੀ ਵਿਰਾਗ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਵਸੀਕਾਰ ਵਿਰਾਗ ਹੈ। ਮੇਰੇ ਅੰਦਰ ਕਿੰਨੇ ਕੁ ਇਸ ਵਸੀਕਾਰ ਵਿਰਾਗ ਇਹਦਾ ਨਾਮ ਹੈ ਕਿ ਮੇਰੇ ਵਿਸ਼ੇ ਇੰਨੇ ਕਿੰਨੇ ਕੁ ਮੁੱਕ ਚੁੱਕੇ ਹੈ, ਮੇਰੇ ਔਗਣ ਕਿੰਨੇ ਕੁ ਮੁੱਕ ਚੁੱਕੇ ਹੈ ਤੇ ਕਿੰਨੇ ਮੈਂ ਗੁਣ ਧਾਰਨ ਕੀਤੇ, ਵਿਚਾਰ ਕਰਨੀ ਵਸੀਕਾਰ ਹੈ। ਇਸੇ ਪ੍ਰਕਾਰ ਜਤਮਾਨ ਵਿਰਾਗ ਹੈ। ਜਤਮਾਨ ਵਿਰਾਗ ਸਾਧ ਸੰਗਤ ਜੀ ਉਹ ਇੱਕ ਵਤਰੇਕ ਵਿਰਾਗ ਹੈ। ਬਿਰਤੀ ਦੇ ਅੰਦਰ ਉਸ ਇੱਕ ਪਾਸੇ ਵਰਤਾਉਣਾ ਵਤਰੇਕ ਹੈ। ਇਸ ਪ੍ਰਕਾਰ ਜਤਮਾਨ ਜਿਹੜਾ ਉਹ ਚਾਰ ਪ੍ਰਕਾਰ ਦਾ ਹੈ। ਇੱਕ ਤਾਂ ਉਹਦੇ ਵਿੱਚੋਂ ਤੀਬਰ ਵਿਰਾਗ ਹੈ। ਤੀਬਰ ਵਿਰਾਗ ਜਿਹੜਾ ਹੈ ਸੰਸਾਰ ਦੇ ਸੁੱਖਾਂ ਨੂੰ ਛੱਡ ਕੇ, ਸੰਸਾਰ ਦੇ ਸੁੱਖ ਮੈਨੂੰ ਨਾ ਪ੍ਰਾਪਤ ਹੋਣ, ਰਾਜ ਸਾਜ ਆਦਿਕਾਂ ਦੇ ਸੰਸਾਰਕ ਸੁੱਖਾਂ ਨੂੰ ਤਿਆਗ ਦੇਣਾ, ਇਹ ਤੀਬਰ ਵਿਰਾਗ ਹੈ। ਅਤੇ ਸਵਰਗ ਆਦਿਕਾਂ ਦੇ ਸੁੱਖਾਂ ਦੀ ਇੱਛਾ ਨਾ ਰੱਖਣੀ, ਇਹ ਤਰ ਤੀਬਰ ਵਿਰਾਗ ਹੈ। ਬ੍ਰਹਮ ਲੋਕ ਦੇ ਪਦਾਰਥਾਂ ਨੂੰ ਕਾਂ ਦੇ ਵਿਸ਼ਟਾ ਵਾਂਗ ਤਿਆਗ ਦੇਣਾ ਜਾਣ ਕੇ, ਇਹ ਸਾਧ ਸੰਗਤ ਜੀ ਤਰ ਤੀਬਰ ਤਰਤਮ ਵਿਰਾਗ ਹੈ। ਇਸ ਪ੍ਰਕਾਰ ਜੇਠ ਵੱਡੇ ਵਿਰਾਗ ਦਾ ਨਾਮ ਹੈ। ਹਜ਼ੂਰ ਫਰਮਾਉਂਦੇ ਹਨ,
ਹਰ ਜੇਠ ਜੁੜੰਦਾ ਲੋੜੀਐ,
ਹੇ ਭਾਈ ਤਰ ਤੀਬਰ ਤਰਤਮ ਵਿਰਾਗ ਧਾਰ ਕੇ ਹਰੀ ਜੋ ਜੇਠ ਸਭ ਤੋਂ ਵੱਡਾ ਹੈ ਉਸ ਵਿੱਚ ਜੁੜਨਾ ਲੋੜੀਏ, ਜੁੜਨਾ ਚਾਹੀਦਾ ਹੈ। ਇਹ ਜੇਠ ਦਾ ਮਹੀਨਾ ਹੈ।
ਜਿਸ ਅੱਗੈ ਸਭ ਨਿਵਾਨੀ।
ਜਿਵੇਂ ਜੇਠ ਦਾ ਮਹੀਨਾ ਜਦੋਂ ਆਉਂਦਾ ਸਾਰੀਆਂ ਤਾਕਤਾਂ ਝੁਕ ਜਾਂਦੀਆਂ, ਠੰਡ ਸਾਰਿਆਂ ਥਾਂ ਤੋਂ ਚੱਕੀ ਜਾਂਦੀ ਹੈ, ਗਰਮੀ ਸਾਰੇ ਵੱਧ ਜਾਂਦੀ ਹੈ। ਇਸ ਪ੍ਰਕਾਰ ਬਾਗ ਬੂਚੇ ਕੁਮਲਾ ਜਾਂਦੇ ਹਨ। ਇਸ ਪ੍ਰਕਾਰ ਸਾਧ ਸੰਗਤ ਜੀ ਉਸ ਤੀਬਰ ਵਿਰਾਗ ਧਾਰ ਕੇ ਉਸ ਪਰਮੇਸ਼ਰ ਜੁੜਨਾ ਚਾਹੀਦਾ, ਜਿਸ ਪਰਮੇਸ਼ਰ ਦੇ ਅੱਗੇ ਰਿੱਧੀਆਂ ਵਾਲੇ, ਸਿੱਧੀਆਂ ਵਾਲੇ ਅਤੇ ਜਿਸਮਾਨੀ ਤਾਕਤ ਵਾਲੇ, ਰੂਹਾਨੀ ਤਾਕਤ ਵਾਲੇ ਅਤੇ ਬਾਣੀ ਦੀ ਤਾਕਤ ਵਾਲੇ ਅਤੇ ਬੋਲਣ ਸਿਆਣਪ ਦੀ ਸ਼ਕਤੀ ਵਾਲੇ, ਧਨ ਦੀ ਸਿਆਣਪ ਵਾਲੇ, ਉਮਰ ਦੀ ਸਿਆਣਪ ਵਾਲੇ, ਸਾਰਿਆਂ ਨੂੰ ਝੁਕਣਾ ਪੈਂਦਾ ਹੈ। ਸਾਰੇ ਜਿਸ ਦੀ ਸੱਤਾ ਦੇ ਆਸਰੇ ਝੁਕ ਕੇ ਨੀਵੇਂ ਹੋ ਕੇ ਉਹਦੇ ਦਰ 'ਚ ਲਾਭ ਉਠਾ ਸਕਦੇ ਹੈ। ਜਿਸ ਅੱਗੇ ਸਾਰੀਆਂ ਤਾਕਤਾਂ ਝੁਕਦੀਆਂ ਹਨ, ਉਸ ਪਰਮੇਸ਼ਰ ਦੇ ਨਾਲ ਤਰ ਤੀਬਰ ਤਰ ਤਮ ਵਿਰਾਗ ਧਾਰ ਕੇ ਜੁੜਨਾ ਲੋੜੀਆ ਚਾਹੀਦਾ ਹੈ ਆਪਾਂ ਨੂੰ।
ਹਰ ਸੱਜਣ ਦਾਵਣ ਲੱਗਿਆ,
ਹੇ ਮਹਾਰਾਜ, ਅਸੀਂ ਉਸ ਦੇ ਅੱਗੇ ਮਿਲ ਮਿਲ ਜਾਵਾਂਗੇ ਜਿਹਦੇ ਅੱਗੇ ਸਾਰੀਆਂ ਤਾਕਤਾਂ ਝੁਕਦੀਆਂ, ਜਿਸਮਾਨੀ, ਰੂਹਾਨੀ ਆਦਿਕ, ਫਿਰ ਲਾਭ ਕੀ ਹੋਊਗਾ? ਤਾਂ ਹਜ਼ੂਰ ਫਰਮਾਉਂਦੇ ਹੈ, ਸੁਣੋ।
ਹਰ ਸੱਜਣ ਦਾਵਣ ਲੱਗਿਆ,
ਹੇ ਭਾਈ, ਜੋ ਹਰੀ ਸੱਜਣ ਪਿਆਰਾ ਅਕਾਲ ਪੁਰਖ ਹੈ, ਉਸਦੇ ਦਾਵਣ ਪੱਲੇ ਲੱਗਿਆ ਹੋਇਆ, ਸ਼ਰਨ ਰੂਪੀ ਪੱਲਾ ਪਕੜਿਆ ਹੋਇਆ,
ਕਿਸੈ ਨਾ ਦੇਈ ਬੰਨ।
ਉਹ ਜਿਵੇਂ ਕੋਈ ਮਾੜੇ ਰਾਜੇ ਦੇ ਪਾਸੋਂ ਵੱਡਾ ਰਾਜਾ ਆਪਦੀਆਂ ਢੱਗਾਂ ਨੂੰ ਪਕੜ ਕੇ ਖੋਹ ਕੇ ਲੈ ਜਾਂਦਾ ਹੈ, ਕਿਉਂ ਪਰਮੇਸ਼ਰ ਕਿਸੇ ਨੂੰ ਬੰਨ੍ਹ ਕੇ ਵੀ ਇਹ ਜਮ ਕਹਿਣ ਸਾਡਾ ਪਾਪੀ ਹੈ, ਪੁੰਨੀ ਕਹਿਣ ਸਾਡੇ ਸਵਰਗ ਦਾ ਜਾਣਯੋਗ ਹੈ, ਤੁਸੀਂ ਕਿਉਂ ਰੱਖਿਆ, ਕਿਉਂ ਬੰਨ੍ਹ ਕੇ ਕੈਦੀ ਕਰਕੇ ਨਹੀਂ ਉਹ ਕਿਸੇ ਨੂੰ ਦਿੰਦਾ। ਐਸਾ ਉਹਦਾ ਨਿਯਮ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਕਿਸੇ ਨੂੰ ਬੰਨ੍ਹ ਕਰਕੇ ਕੈਦੀ ਕਰਕੇ ਜਿਵੇਂ ਕਮਜ਼ੋਰ ਰਾਜਾ ਵੱਡੇ ਰਾਜੇ ਨੂੰ ਦੇ ਦਿੰਦਾ, ਐਂ ਭਾਈ ਉਹ ਕਿਸੇ ਨੂੰ ਜਿਹੜਾ ਸ਼ਰਨ ਆਉਂਦਾ, ਸਿੰਘ ਸ਼ਰਨ ਕਰ ਜਾਈਏ ਜਮ ਗ੍ਰਸ ਹੈ, ਸ਼ੇਰ ਦੀ ਸ਼ਰਨ ਕਾਹਨੂੰ ਜਾਣੇ, ਗਿੱਦੜੀ ਖਾਂਦੇ ਰਹਿਣ, ਕਿਉਂ ਕਿਸੇ ਨੂੰ ਬੰਨ੍ਹ ਕੇ ਨਹੀਂ ਉਹ ਦਿੰਦਾ ਪਰਮੇਸ਼ਰ।
ਮਾਣਕ ਮੋਤੀ ਨਾਮ ਪ੍ਰਭ,
ਫਿਰ ਮਹਾਰਾਜ ਜੀ ਪਰਮੇਸ਼ਰ ਦਾ ਨਾਮ ਕਿਹਾ ਗਿਆ, ਕਹਿੰਦੇ ਮਾਨਕ ਮੋਤੀ ਨਾਮ ਪ੍ਰਭ। ਮਾਨਕ ਜਿਵੇਂ ਚਿੱਟੇ ਰਤਨ ਹੁੰਦੇ ਹੈ, ਜਿਵੇਂ ਚਿੱਟੇ ਮੋਤੀ ਹੁੰਦੇ ਹੈ, ਮਾਨਕ ਮੋਤੀ ਇਹੋ ਜਿਹਾ ਪ੍ਰਭੂ ਦਾ ਉੱਜਲ ਨਾਮ ਹੈ।
ਉਨ ਲੱਗੈ ਨਾਹੀ ਸੰਨ।
ਉਹਨਾਂ ਮਾਨਕਾਂ ਨੂੰ ਮੋਤੀਆਂ ਨੂੰ ਤਾਂ ਪਾੜ ਲੱਗ ਜਾਂਦੀ ਹੈ। ਕਹਿੰਦੇ ਕਾਰੂ ਬਾਦਸ਼ਾਹ ਦੇ ਇੱਕ ਇਸਤਰੀ ਨੇ ਸੁਰੰਗ ਲਾ ਕੇ ਚਾਲੀ ਗੰਜ ਸਾਰੇ ਧਨ ਦੇ ਕੱਢ ਲੱਗੀ ਸੀ, ਚਲਿੱਤਰਾਂ 'ਚ ਪ੍ਰਸੰਗ ਆਉਂਦਾ ਹੈ। ਇਸ ਪ੍ਰਕਾਰ ਉਹਨੂੰ ਲੱਗਾ ਨਹੀਂ ਸੰਨ, ਉਹਨਾਂ ਨੂੰ ਸੰਨ ਪਾੜ ਨਹੀਂ ਕੋਈ ਲਾ ਸਕਦਾ ਹੈ। ਜੋ ਪਰਮੇਸ਼ਰ ਦਾ ਨਾਮ ਹੈ, ਮਾਨਕ ਸਰਵਣ ਮੰਨਣ ਧਿਆਸਨ, ਮੋਤੀ ਵਿਰਾਗ ਰੂਪ ਉੱਜਲ ਚਿੱਤ ਜਿਹੜਾ ਹੈ, ਮਨ ਮੋਤੀ ਜੇ ਗਹਿਣਾ ਹੋਵੇ ਅਤੇ ਨਾਮ ਪ੍ਰਭੂ ਦਾ ਐਸਾ ਹੈ, ਮਾਨਕ ਮੋਤੀਆਂ ਨਾਲੋਂ ਵੀ ਮਾਨਕਾਂ ਮੋਤੀਆਂ ਨੂੰ ਪਾੜ ਲੱਗ ਸਕਦਾ ਹੈ। ਉਹਨਾਂ ਦੇ ਅੰਦਰ ਜਿਹਨਾਂ ਅੰਦਰ ਸਰਵਣ ਹੈ, ਮੰਨਣ ਹੈ, ਧਿਆਸਨ ਹੈ, ਵਿਰਾਗ ਹੈ, ਵਾਹਿਗੁਰੂ ਦਾ ਨਾਮ ਹੈ, ਉਹਨਾਂ ਨੂੰ ਪਾੜ ਦ્વੈਤ ਦਰਸ਼ਨ ਨੂੰ ਪਾੜ ਨਹੀਂ ਲੱਗ ਸਕਦਾ। ਦ્વੈਤ ਵਿੱਚ ਜਿਹੜਾ ਮਨ ਦਾ ਲੱਗਣਾ, ਪਾੜ ਲੱਗਣਾ ਹੈ।
ਰੰਗ ਸਭੇ ਨਾਰਾਇਣ,
ਅਤੇ ਉਹ ਸਾਧ ਸੰਗਤ ਜੀ ਨਾਰਾਇਣ ਪਰਮੇਸ਼ਰ ਨੇ ਸਾਰਿਆਂ ਨੂੰ ਰੰਗ ਦਿੱਤਾ ਹੈ। ਪਰਮੇਸ਼ਰ ਨੇ ਉਹਨਾਂ ਨੂੰ ਸਾਰਿਆਂ ਨੂੰ ਰੰਗ ਚਾੜਤਾ ਹੈ।
ਜੇਤੇ ਮਨ ਭਾਵਨ।
ਜਿਹੜੇ ਉਸ ਵਾਹਿਗੁਰੂ ਦੇ ਮਨ 'ਚ ਪਾ ਗਏ ਸਭ ਰੰਗੇ ਗਏ। ਮਹਾਰਾਜ ਨੇ ਐਸੀ ਮਿਹਰ ਕੀਤੀ, ਐਸਾ ਰੰਗ ਚਾੜਿਆ, ਜਿਹੜੇ ਉਹਨੂੰ ਭਾ ਗਏ ਹੈ ਉਹ ਉਹਨਾਂ ਨੂੰ ਸੱਚੇ ਪਾਤਸ਼ਾਹ ਰੰਗ ਦਿੱਤਾ, ਆਪ ਦਾ ਰੰਗ ਚਾੜਤਾ ਹੈ। ਉਹ ਇਹੋ ਜਿਹਾ ਰੰਗ ਹੈ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਰਨ ਹੋਵੀ ਨਾ ਲਾਗੇ ਦਾਗਾ। ਐਸਾ ਰੰਗ ਉਹਨਾਂ ਨੂੰ ਚਾੜਤਾ ਭਾਵ ਭਗਤੀ ਦਾ। ਰੰਗ ਸਭੇ ਨਾਰਾਇਣ। ਉਹ ਪਰਮੇਸ਼ਰ ਚਾਹੇ ਦੁੱਖ ਦੇਵੇ, ਸੁੱਖ ਦੇਵੇ, ਭੁੱਖ ਦੇਵੇ, ਰਾਜ ਦੇਵੇ, ਗਰੀਬ ਬਣਾ ਦੇਵੇ, ਸਭ ਨਾਰਾਇਣ ਦੇ ਰੰਗ ਹੀ ਸਮਝਦੇ ਹੈ। ਵਾਹਿਗੁਰੂ ਦੇ ਕੌਂਤਕ ਸਮਝਦੇ ਕਿ ਮਹਾਰਾਜ ਜਿਵੇਂ ਤੈਨੂੰ ਭਾਉਂਦਾ, ਜੋ ਤੂੰ ਭਾਵਾ ਸਾਈ ਭਲੀ ਕਾਰ। ਇਉਂ ਵਾਹਿਗੁਰੂ ਦੇ ਰੰਗ ਸਮਝਦੇ ਹਨ ਗੁਰਮੁਖ।
ਜੇਤੇ ਮਨ ਭਾਵਨ,
ਜਿਵੇਂ ਉਸ ਦੇ ਮਨ 'ਚ ਭਾਉਂਦਾ ਹੈ ਉਸੇ ਤਰ੍ਹਾਂ ਉਹ ਪ੍ਰਸੰਨ ਰਹਿੰਦੇ ਹੈ। ਮਨ 'ਚ ਪਰਮੇਸ਼ਰ ਦੀ ਭਾਵਨਾ ਰੱਖਦੇ ਹੈ ਅਤੇ ਭਾਵਨਾ ਤੋਂ ਬਗੈਰ ਖਾਲੀ ਨਹੀਂ ਕਦੇ ਚਿੱਤ ਕਰਦੇ ਉਹ। ਰੰਗ ਸਭੇ ਸਾਰੇ ਨਾਰਾਇਣ ਦੇ ਰੰਗ ਹਨ। ਰਜੋਗੁਣੀ ਪੁਰਖ ਵੀ, ਸਤੋਗੁਣੀ ਪੁਰਖ ਵੀ, ਤਮੋਗੁਣੀ ਪੁਰਖ ਵੀ, ਇਹ ਮਿਸ਼ਰਤ ਵੀ, ਇਹ ਵਾਹਿਗੁਰੂ ਦੇ ਕੌਤਕ ਹੈ। ਕੋਈ ਸਤੋਗੁਣੀ ਬਣਾ ਛੱਡਿਆ ਜਿਵੇਂ ਵਿਸ਼ਨੂੰ ਨੂੰ, ਬ੍ਰਹਮਾ ਨੂੰ ਰਜੋਗੁਣੀ ਬਣਾ ਛੱਡਿਆ, ਸ਼ਿਵ ਜੀ ਨੂੰ ਤਮੋਗੁਣੀ ਬਣਾ ਛੱਡਿਆ। ਇਹ ਵਾਹਿਗੁਰੂ ਦੇ ਸਾਰੇ ਰੰਗ ਜਾਣ ਕਰਕੇ ਸਾਧ ਸੰਗਤ ਜੀ ਜਿਵੇਂ ਉਹਦੇ ਮਨ ਨੂੰ ਭਾਉਂਦਾ ਉਸ ਪ੍ਰਕਾਰ ਦੇ ਬਣਾ ਦਿੱਤੇ ਹਨ। ਇਉਂ ਜਾਣਦਾ ਰੰਗ ਸਭੇ ਨਾਰਾਇਣ। ਇਸੇ ਪ੍ਰਕਾਰ ਭਗਵੇਂ ਰੰਗਾਂ ਵਾਲੇ, ਨੀਲੇ ਰੰਗਾਂ ਵਾਲੇ, ਚਿੱਟੇ ਰੰਗਾਂ ਵਾਲੇ, ਕਖਾਏ ਬਸਤਰਾਂ ਵਾਲੇ, ਜਿੰਨੇ ਰੰਗ ਹਨ ਇਹ ਮਹਾਰਾਜ ਸਾਹਿਬ ਦੇ ਰੰਗ ਹੈ ਜਿਹੜੇ ਉਹਦੇ ਮਨ ਨੂੰ ਭਾਅ ਜਾਂਦੇ। ਚਾਹੇ ਭਗਵਿਆਂ ਵਾਲਾ ਹੈ ਉਹ ਇਸ ਪ੍ਰਕਾਰ, ਚਾਹੇ ਉਹ ਨੀਲਿਆਂ ਵਾਲਾ ਹੈ, ਚਾਹੇ ਚਿੱਟਿਆਂ ਵਾਲਾ ਹੈ, ਜਿਹੜੇ ਉਹਦੇ ਮਨ ਨੂੰ ਭਾ ਜਾਂਦੇ ਹੈ ਉਹਨਾਂ ਸਾਰੇ ਰੰਗ ਚਾੜ ਦਿੰਦਾ ਪਰਮੇਸ਼ਰ। ਐਸਾ ਅਚਰਜ ਸਰੂਪ ਹੈ, ਉਸ ਵਿਸਮਾਦ ਰੂਪੀ ਕਥਾ ਕਹੀ ਨਹੀਂ ਜਾ ਸਕਦੀ। ਰੰਗ ਸਤੋਗੁਣ ਜਿਹੜਾ ਹੈ ਚਿੱਟਾ ਰੰਗ ਹੈ, ਅਤੇ ਤਮੋਗੁਣ ਜਿਹੜਾ ਹੈ ਕਾਲਾ ਰੰਗ ਹੈ, ਅਤੇ ਰਜੋਗੁਣ ਜਿਹੜਾ ਲਾਲ ਰੰਗ ਹੈ। ਉਹ ਸਾਰੇ ਰੰਗ ਪਰਮੇਸ਼ਰ ਦੇ। ਰਜੋਗੁਣੀ ਜਦੋਂ ਬਿਰਤੀ ਹੁੰਦੀ ਹੈ ਉਸ ਵੇਲੇ ਲਾਲੀਆਂ ਚੜ੍ਹ ਜਾਂਦੀਆਂ ਤੇ ਉੱਦਮ ਕਰਦਾ ਹੈ। ਜਦੋਂ ਤਮੋਗੁਣੀ ਬਿਰਤੀ ਦੀ ਘੋਰ ਨੀਂਦ ਆਉਂਦੀ ਹੈ ਤੇ ਜਾਂ ਬਾਹਲਾ ਕ੍ਰੋਧੀ ਹੋ ਜਾਂਦਾ ਜਾਂ ਭੁੱਖਾ ਤਿਹਾਇਆ ਬਾਹਲਾ ਰਹਿੰਦਾ ਹੈ। ਜਦੋਂ ਸਤੋਗੁਣ ਵਾਲੀ ਬਿਰਤੀ ਰਿੱਧੀਆਂ ਸਿੱਧੀਆਂ ਫੁਰਦੀਆਂ, ਮਨ 'ਚ ਪ੍ਰਕਾਸ਼ ਹੋਣ ਲੱਗ ਜਾਂਦਾ। ਇਸ ਪ੍ਰਕਾਰ ਰੰਗ ਨਰਾਇਣ ਦੇ ਹੀ ਉਹ ਸਾਰੇ ਸਮਝਦੇ ਹਨ।
ਜੇਤੇ ਮਨ ਭਾਵਨ।
ਜਿਤਨੇ ਮਹਾਤਮਾ ਮਨ 'ਚ ਭਾਵਨਾ ਵਾਹਿਗੁਰੂ ਦੀ ਰੱਖਦੇ, ਵਾਹਿਗੁਰੂ ਨੂੰ ਭਾ ਜਾਂਦੇ ਹੈ, ਉਹ ਸਾਰੇ ਜਰਰੇ ਜਰਰੇ 'ਚ ਰੰਗਾਂ ਰੰਗਾਂ ਵਿੱਚ ਉਸ ਪਰਮੇਸ਼ਰ ਨੂੰ ਵੇਖਦੇ ਹਨ।
ਜੋ ਹਰ ਲੋੜੇ ਸੋ ਕਰੇ,
ਜੋ ਹਰ ਲੋੜੇ, ਜੋ ਹਰੀ ਨੂੰ ਲੋੜਦੇ ਹੈ, ਉਹ ਹਰੀ ਨੇ ਆਪ ਦੇ ਬਣਾ ਲਏ ਹਨ। ਜੋ ਪਰਮੇਸ਼ਰ ਨੂੰ ਚਾਹੁੰਦੇ ਹੈ ਉਹਨਾਂ ਨੂੰ ਵਾਹਿਗੁਰੂ ਨੇ ਆਪ ਦੇ ਬਣਾ ਲਿਆ ਹੈ।
ਸੋਈ ਜੀਅ ਕਰਨ।
ਅਤੇ ਉਹੋ ਹੀ ਭਾਈ ਜੀਆਂ ਨੂੰ ਪਰਮੇਸ਼ਰ ਦੇ ਹੋਰ ਬਣਾਈ ਜਾਂਦੇ ਹੈ, ਉਹਨਾਂ ਨੂੰ ਰੰਗ ਰੰਗ ਕੇ ਪਰਮੇਸ਼ਰ ਦੇ ਪਿਆਰੇ ਬਣਾਈ ਜਾਂਦੇ ਹਨ। ਇਹ ਗੁਣ ਮਹਾਰਾਜ ਨੇ ਉਹਨਾਂ ਨੂੰ ਦੇ ਦਿੱਤਾ। ਜਿਵੇਂ ਭਰਿੰਗੀ ਜਿਹੜੀ ਹੈ ਉਹ ਕੀੜੀਆਂ ਦੇ ਤਾਈਂ, ਸੁੰਡੀਆਂ ਦੇ ਤਾਈਂ ਲਿਜਾ ਕੇ ਆਪਦੀ ਖੱਡ ਵਿੱਚ ਜਦੋਂ ਬੋਲਦੀ ਹੈ ਉਹਨਾਂ ਦੇ ਜੀਵਨ ਪਲਟ ਕੇ ਆਪਦੇ ਬੱਚਿਆਂ ਦਾ ਰੂਪ ਬਣਾ ਲੈਂਦੀ ਹੈ। ਇਸੇ ਪ੍ਰਕਾਰ ਜਿਹੜੇ ਪਰਮੇਸ਼ਰ ਨੂੰ ਭਾਉਂਦੇ ਹੈ ਉਹਨਾਂ ਨੂੰ ਇਸੇ ਪ੍ਰਕਾਰ ਰੰਗੀ ਜਾਂਦੇ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ,
ਸੋ ਜੋ ਹਰ ਲੋੜੇ ਸੋ ਕਰੇ,
ਜੋ ਹਰੀ ਕਰਾਇਆ ਲੋੜਦਾ ਹੈ ਉਹ ਭਗਤ ਜਨ ਕਰਦੇ ਹੈ, ਭਾਣਾ ਮੰਨਦੇ ਹੈ।
ਸੋਈ ਜੀਅ ਕਰਨ।
ਅਤੇ ਉਹਨਾਂ ਦਾ ਹੁਕਮ ਜਿਹੜੇ ਪਰਮੇਸ਼ਰ ਦਾ ਭਾਣਾ ਮੰਨਦੇ ਹਨ ਸੰਤ ਭਗਤ, ਜੋ ਹਰੀ ਲੋੜਦਾ ਉਹ ਕਰਦੇ ਆ। ਪਰਮੇਸ਼ਰ ਦਾ ਆਪ ਜਪੇ ਅਵਰਾ ਨਾਮ ਜਪਾਵੇ। ਤੇ ਸੋਈ ਜੀ ਕਰਨ, ਉਹ ਐਡੇ ਸਮਰੱਥ ਹੁੰਦੇ ਆ ਜੀਆਂ ਤੋਂ ਵੀ ਉਹ ਕਰਾਉਣ ਲੱਗ ਜਾਂਦੇ ਆ। ਉਹਨਾਂ ਦੀ ਆਗੀ ਬ੍ਰਹਮੰਡਾਂ ਖੰਡਾਂ ਚੱਲਣ ਲੱਗ ਜਾਂਦੀ ਆਗਿਆ, ਸਭ ਕੋਈ ਉਹਨਾਂ ਦੀ ਆਗਿਆ ਨੂੰ ਕੋਈ ਮੇਟਣ ਨੂੰ ਸਮਰੱਥ ਨਹੀਂ। ਜੋ ਹਰੀ ਅਕਾਲ ਪੁਰਖ ਨੇ ਲੋੜੇ ਆਪ ਦੇ ਬਣਾਉਣੇ ਚਾਹੇ, ਉਹ ਆਪ ਦਾ ਸਰੂਪ ਬਣਾ ਲਏ ਹਨ।
ਸੋਈ ਜੀਅ ਕਰਨ।
ਉਹ ਹੀ ਜੀਆਂ ਦੀ ਅੱਗੇ ਕਲਿਆਣ ਕਰਦੇ ਹਨ ਤੱਤ ਵੇਤੇ ਹੋ ਕਰਕੇ।
ਜੋ ਪ੍ਰਭ ਕੀਤੇ ਆਪਣੇ,
ਜਿਹੜੇ ਵਾਹਿਗੁਰੂ ਨੇ ਆਪਣੇ ਸਾਧ ਸੰਗਤ ਜੀ ਬਣਾ ਲਏ ਹਨ ਪਿਆਰੇ, ਉਹ ਤਾਂ ਸਾਧ ਸੰਗਤ ਧੰਨਤਾ ਦੇ ਯੋਗ ਕਹੀਦੇ ਆ।
ਸੇਈ ਕਹੀਐ ਧੰਨ।
ਧੰਨ ਉਹਨਾਂ ਦੀ ਮਾਤਾ ਹੈ, ਧੰਨ ਭਈ ਤਿਨ ਕੀ ਜਨਨੀ, ਨਾਨਕ ਜਨਨੀ ਧੰਨੀ ਮਾਂ ਹੈ। ਉਹਨਾਂ ਜਣਨ ਵਾਲੀ ਮਾਂ ਵੀ ਧੰਨ ਹੈ, ਉਹ ਧੰਨਤਾ ਦੇ ਯੋਗ ਕਹੀਦੇ ਨੇ। ਮਾਤਾ ਪਿਤਾ ਵੀ ਧੰਨ ਹਨ, ਜਿਨ੍ਹਾਂ ਦੇ ਕੋਲਾਂ ਜਨਮੇ ਉਹ ਕੁਲਾਂ ਵੀ ਸਫਲੀਆਂ ਹਨ। ਅਪਜਸੰ ਮਟੰਤ ਸਿਮਰਾਂ, ਜਿਸ ਪੁੱਤਰ ਸਤ ਪੁੱਤਰ ਜਨਮ ਸਤ ਸ੍ਰੇਸ਼ਟ ਪੁੱਤਰ ਪੈਦਾ ਹੋ ਜੇ। ਸ੍ਰੇਸ਼ਟ ਪੁੱਤਰ ਕੌਣ ਹੈ? ਸਿਮਰਤੱਬ ਦਾ ਗੁਰਮੰਤਰ ਹੈ। ਜਿਹੜੇ ਗੁਰਮੰਤਰ ਨੂੰ ਹਿਰਦੇ ਸਿਮਰਦੇ ਅਵਿਨਾਸੀ ਜਾਣ ਕੇ, ਉਹਨਾਂ ਦੇ ਮਾਤਾ ਪਿਤਾ ਵੀ ਧੰਨਤਾ ਦੇ ਯੋਗ ਹਨ। ਉਹਨਾਂ ਦੀ ਕੁਲ ਵੀ ਸਾਰੀ, ਕੁਲ ਦੇ ਕਲੰਕ ਸਾਰੇ ਧੋਤੇ ਜਾਂਦੇ ਹਨ। ਇਸ ਪ੍ਰਕਾਰ ਜਿਹੜੇ ਵਾਹਿਗੁਰੂ ਨੇ ਆਪਦੇ ਕੀਤੇ ਹੈ ਉਹ ਧੰਨਤਾ ਦੇ ਯੋਗ ਕਹੀ ਜਾਂਦੇ ਤਿੰਨਾਂ ਲੋਕਾਂ 'ਚ।
ਆਪਣ ਲੀਆ ਜੇ ਮਿਲੈ,
ਹੇ ਭਾਈ, ਕਈ ਆਦਮੀ ਆਪਦੀ ਹਉਮੈ ਦੇ ਨਾਲ ਉਸ ਪਰਮੇਸ਼ਰ ਨੂੰ ਪ੍ਰਾਪਤ ਕਰਨਾ ਚਾਹੁੰਦੇ ਆ। ਹਜ਼ੂਰ ਕਹਿੰਦੇ ਕਿ ਆਪਣੇ ਸਾਧਨਾਂ ਦੇ ਵੱਟੇ ਲਿਆ ਹੋਇਆ ਪਰਮੇਸ਼ਰ ਮਿਲ ਸਕੇ ਜੀਆਂ ਦੇ ਤਾਈਂ, ਤਾਂ ਇਹ ਲੋਕ ਵਿਛੜ ਕੇ ਰੋਂਦੇ ਕਿਉਂ ਤੁਰੇ ਫਿਰਨ?
ਵਿਛੜ ਕਿਉ ਰੋਵਨ।
ਆਪੋ ਨਹੀਂ ਲਿਆ ਜਾ ਸਕਦਾ। ਬੜੇ ਲੋਕ ਯਤਨ ਕਰਦੇ ਆ, ਹੰਗਤਾ ਨਹੀਂ ਮਿਟਦੀ। ਹਉਮੈ ਦੇ ਸਹਿਤ ਜਿਹੜੇ ਕਰਮ ਹੈ ਉਹ ਵਿਛੋੜੇ ਦਾ ਕਾਰਨ ਹੈ, ਅਤੇ ਹੰਗਤਾ ਤੋਂ ਰਹਿਤ ਹੋ ਕੇ ਨਿਸ਼ਕਾਮ ਕਰਮ ਜਿਹੜੇ ਕਰਨੇ ਹਨ ਉਹਨਾਂ ਕਰਕੇ ਪ੍ਰਾਪਤੀ ਹੋ ਸਕਦੀ ਹੈ। ਇਸ ਕਰਕੇ ਅਰਦਾਸ ਕਰੀਏ ਮਹਾਰਾਜ, ਸਾਡੇ ਪਾਸੋਂ ਆਪੋ ਹੀ ਤੇਰਾ ਪ੍ਰਾਪਤ ਕੀਤੀ ਹੋਈ ਭਗਤੀ ਮਿਲ ਸਕੀਏ ਤੇਰੇ ਨਾਲ। ਵਿਛੜ ਕੇ ਚੁਰਾਸੀ ਦੇ ਜੂਨ ਦੇ ਜੀਵ ਰੋਂਦੇ ਕਾਹਨੂੰ ਫਿਰੀਏ?
ਸਾਧੂ ਸੰਗ ਪਰਾਪਤੇ,
ਫੇਰ ਮਹਾਰਾਜ ਪ੍ਰਾਪਤ ਕਿਵੇਂ ਹੁੰਦਾ? ਕਹਿੰਦੇ ਸਾਧੂ ਜਿਨ੍ਹਾਂ ਨੂੰ ਮਨ ਨੂੰ ਸਾਧਿਆ ਹੈ, ਸ੍ਰੇਸ਼ਟ ਪੁਰਖਾਂ ਦੀ ਸੰਗਤ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ, ਸਾਧੂਆਂ ਦੀ ਸੰਗਤ ਕਰਕੇ ਗੁਰਾਂ ਦੀ ਪ੍ਰਾਪਤੀ ਹੋਈ ਹੈ, ਗੁਰਾਂ ਦੀ ਪ੍ਰਾਪਤੀ ਕਰਕੇ ਨਾਮ ਦੀ ਪ੍ਰਾਪਤੀ ਹੋਈ ਹੈ, ਨਾਮ ਦੀ ਪ੍ਰਾਪਤੀ ਕਰਕੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਈ ਹੈ, ਬ੍ਰਹਮ ਗਿਆਨ ਕਰਕੇ ਸਰੂਪ ਦੀ ਸਖਿਆਤਾ ਦੀ ਪਰਾਪਤ ਪ੍ਰਾਪਤ ਹੋਈ ਹੈ।
ਨਾਨਕ ਰੰਗ ਮਾਣਨ।
ਉਹ ਸਤਿਗੁਰੂ ਜੀ ਕਹਿੰਦੇ ਉਸ ਪਰਮੇਸ਼ਰ ਦੇ ਰੰਗ ਆਨੰਦ ਨੂੰ ਭਾਈ ਮਾਣਦੇ ਹਨ। ਜੇ ਤੁਸੀਂ ਉਸ ਦੇ ਆਨੰਦ ਨੂੰ ਮਾਣਨਾ ਹੈ ਤਾਂ ਇਸ ਪ੍ਰਕਾਰ ਸਤਸੰਗਤ ਦੁਆਰਾ ਗੁਰੂ ਸਾਹਿਬ ਦੇ ਉਪਦੇਸ਼ ਨੂੰ ਪ੍ਰਾਪਤ ਹੋ ਕੇ ਉਸ ਦੇ ਆਨੰਦ ਨੂੰ ਮਾਣ ਸਕੋਗੇ।
ਹਰ ਜੇਠ ਰੰਗੀਲਾ ਤਿਸ ਧਣੀ,
ਹੁਣ ਜੇਠ ਦੇ ਮਹੀਨੇ ਨੂੰ ਸਮਾਪਤ ਕਰਦੇ ਹੋਏ ਉਪਦੇਸ਼ ਦਿੰਦੇ ਹਨ, ਹੇ ਭਾਈ, ਹਰੀ ਜੋ ਜੇਠ ਤਰ ਤੀਬਰ ਤਰ ਤਮ ਵਿਰਾਗ ਧਾਰ ਕੇ ਪ੍ਰਾਪਤ ਹੋਣ ਯੋਗ ਹੈ। ਜੇਠ ਜੋ ਵੱਡਾ ਹਰੀ ਹੈ, ਰੰਗੀਲਾ ਰੰਗ ਦਾ ਈਲਾ ਘਰ ਜੋ ਹੈ, ਤਿਸ ਰੰਗੀਲਾ ਆਨੰਦ ਉਸ ਧਨੀ ਅਕਾਲ ਪੁਰਖ ਉਹਨਾਂ ਨੂੰ ਪ੍ਰਾਪਤ ਹੋਇਆ ਹੈ।
ਜਿਸ ਕੈ ਭਾਗ ਮਥੰਨ।
ਹਰੀ ਆਨੰਦ ਦਾ ਦੇਣ ਵਾਲਾ ਜਿਹੜਾ ਪਰਮੇਸ਼ਰ ਉਹਨਾਂ ਦਾ ਹੋਇਆ ਹੈ, ਜਿਨ੍ਹਾਂ ਦੇ ਮੱਥੇ ਦੇ ਭਾਗ ਹਨ। ਮੱਥੇ ਦੇ ਭਾਗ ਸਾਧ ਸੰਗਤ ਜੀ, ਜਿ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੁ ਨਾਨਕ ਸੁਣ ਰੇ ਮਨਾ ਤੇ ਨਰ ਮਾਥੇ ਭਾਗ। ਜਿਨ੍ਹਾਂ ਨੇ ਵਿਖਿਆ ਮਾਇਆ ਸਾਰੀ ਛੱਡਤੀ ਹੈ, ਵਿਰਾਗ ਧਾਰ ਲਿਆ, ਸਰਦੋ ਰੰਗ ਜਰਦੋ ਨੈਣ ਤਰ ਆ, ਜਿਨ੍ਹਾਂ ਦੇ ਸਵਾਸ ਠੰਡੇ ਆਉਂਦੇ ਹਨ ਅਤੇ ਪੀਲਾ ਰੰਗ ਪੈ ਗਿਆ ਹੈ, ਨੇਤਰ ਵਿਰਾਗ 'ਚ ਤਰ ਰਹਿੰਦੇ ਹਨ। ਮੈਂ ਨੀਰ ਵਹੇ ਵਹਿ ਚੱਲੈ ਜੀ, ਉਹ ਕਮ ਖਾਂਦੇ ਹਨ, ਕਮ ਬੋਲਦੇ ਹਨ, ਸੌਣਾ ਜਿਨ੍ਹਾਂ ਨੂੰ ਕਈ ਵਿਸਰ ਚੁੱਕਾ ਹੈ ਅਤੇ ਇੰਤਜ਼ਾਰੀ ਕਰਦੇ ਰਹਿੰਦੇ ਹਨ, ਹਰ ਵਕਤ ਕਦੋਂ ਪ੍ਰਾਪਤ ਹੋਵੇਗਾ। ਬੇਕਰਾਰੀ ਕਰਾਰ ਬੇਕਰਾਰ ਬਿਨ ਮਿਲਵੇ ਨਾਹੀ ਸੰਤੋਖਾ, ਪੇਖ ਦਰਸ਼ਨ ਨਾਨਕ ਜੀਵੇ ਜੀਜੈ। ਇਸ ਪ੍ਰਕਾਰ ਬਿਨਾਂ ਕਰਾਰੀ ਤੋਂ ਰਹਿੰਦੇ ਆ, ਕਰਾਰ ਨਹੀਂ ਬੰਨ੍ਹਦੇ ਜਿੰਨਾ ਚਿਰ ਪਰਮੇਸ਼ਰ ਦੀ ਪ੍ਰਾਪਤੀ ਨਾ ਹੋਵੇ, ਇੰਤਜ਼ਾਰੀ 'ਚ ਲੱਗੇ ਰਹਿੰਦੇ ਆ ਤੇ ਬੇਸਬਰ ਸੰਤੋਖ ਨਹੀਂ ਆਉਂਦਾ ਮੇਰੇ ਤੋਂ ਬਿਨਾਂ, ਇਸ ਬੇਖਿਆਲ ਰਹਿੰਦੇ ਹਨ। ਇਹ ਆਸ਼ਕਾਂ ਦੀਆਂ ਨਿਸ਼ਾਨੀਆਂ, ਇਹ ਮੱਥੇ ਦੇ ਭਾਗ ਵਾਲਿਆਂ ਦੇ ਗੁਣ ਹਨਗੇ, ਜਿਨ੍ਹਾਂ ਵਿੱਚ ਇਹ ਸਾਧ ਸੰਗਤ ਜੀ ਮੱਥੇ ਦੇ ਭਾਗ ਹਨ। ਉਹਨਾਂ ਨੂੰ ਰੰਗੀਲਾ ਜੋ ਆਨੰਦ ਸਰੂਪ ਪਰਮੇਸ਼ਰ ਰੰਗ ਦਾ ਘਰ ਹੈ, ਉਸ ਦਾ ਆਨੰਦ ਪ੍ਰਾਪਤ ਹੋਇਆ। ਇਹ ਜੇਠ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਨੇ ਪਰਮ ਪਵਿੱਤਰ ਉਪਦੇਸ਼ ਬਖਸ਼ਿਆ ਹੈ।
ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ, ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥੰਨ।
ਨਾਨਕ ਰੰਗ ਮਨ ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੇ ਗੋਬਿੰਦ
ਗੋਪਾਲ
ਹੇ ਦਇਆਲ ਪ੍ਰਾਨ ਨਾਥ ਸਖੇ ਦੀਨ
ਸ਼ਬਦ
ਏ ਸਮਰਾਥ
ਅਗੁਣ ਪੂਰਨ ਤਾਰ ਰੂਪ ਮਹਾ ਨਾਨਕ ਪਾਰ ਉਤਾਰ।
ਮੋਹ ਮਾਇਆ ਅੰਧ
ਅਚਿਤ ਹੈ ਪਾਰ ਅਵਿਨਾਸੀ ਅਗਨਾਸ, ਪੂਰਨ ਹੈ ਸੰਗ ਦੁਖ ਭੰਜਨ ਗੁਣ ਤਾਸ। ਅਜੀਤ ਸਭ ਸੇਤ ਗੁਣ ਨਿਧਾਨ ਜਾਗੇ ਸਦਾ, ਅਪਰੰਪਰ ਹਰ ਹਰ ਜੀਉ ਦਹਾਰ।
ਮੈਂ ਨਿਰਗੁਣ ਗੁਣ ਨਹੀਂ ਕੋਈ। ਆਏ ਤਬ
ਅਬ ਕਿਛ ਕਿਰਪਾ ਕੀਜੈ ਬਹੁਤ ਫੇਰ ਪਏ। ਅਬ ਕਿਛ ਕਿਰਪਾ ਕੀਜੈ ਬਹੁਤ ਫੇਰ ਪਏ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਹ ਦਇਆਲ ਨਾਮ ਦੇ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿੱਚੋਂ, ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਬਹੁਤ ਫੇਰ ਪਏ। ਅਬ ਕਿਛ ਕਿਰਪਾ ਕੀਜੈ ਬਹੁਤ ਫੇਰ ਪਏ। ਅਬ ਕਿਛ ਕਿਰਪਾ ਕੀਜੈ ਬਹੁਤ ਫੇਰ ਪਏ। ਅਬ ਕਿਛ ਕਿਰਪਾ ਕੀਜੈ ਬਹੁਤ ਫੇਰ ਪਏ। ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੈ। ਹੋਹ ਦਇਆਲ ਦਰਸ਼ਨ ਦੇਵ ਆਪਣਾ, ਐਸੀ ਬਖਸ਼ ਕਰੀਜੈ ਬਹੁਤ ਫੇਰ ਪਏ। ਅਬ ਕਿਛ ਕਿਰਪਾ ਕੀਜੈ ਬਹੁਤ ਫੇਰ ਪਏ।
ਕਿਰਪਾ ਕੀਜੈ ਬਹੁਤੇ ਫੇਰ ਪਏ।
ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਪਈ ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਬਰ ਬਿਰਖ ਜੋਇਓ। ਬਹੁਤ ਫੇਰ ਪਏ ਆਵੇ ਕਿਸ ਕਿਰਪਾ ਕੀਜੈ, ਬਹੁਤ ਫੇਰ ਪਏ।
ਕਿਰਪਾ ਕੀਜੈ ਬਹੁਤੇ ਫੇਰ ਪਏ। ਆਵੇ ਕਿਸ ਕਿਰਪਾ ਕੀਜੈ ਬਹੁਤੇ ਫੇਰ ਪਏ।
ਭਣਕ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਬਹੁਤ ਫੇਰ ਪਏ ਆਵੇ ਕਿਸ ਕਿਰਪਾ ਕੀਜੈ, ਬਹੁਤ ਫੇਰ ਪਏ।
ਆਵੇ ਕਿਸ ਕਿਰਪਾ ਕੀਜੈ ਬਹੁਤੇ ਫੇਰ ਪਏ। ਆਵੇ ਕਿਸ ਕਿਰਪਾ ਕੀਜੈ ਬਹੁਤੇ ਫੇਰ ਪਏ।
ਬਹੁਤ ਜਨਮ ਵਿਛਰੇ ਥੇ ਮਾਧੋ, ਜਨਮ ਤੁਮਾਰੇ ਲੇਖੇ। ਬਹੁਤ ਫੇਰ ਪਏ ਆਵੋ ਕਿਸ ਕਿਰਪਾ ਕੀਜੈ, ਬਹੁਤ ਫੇਰ ਪਏ।
ਆਵੇ ਕਿਸ ਕਿਰਪਾ ਕੀਜੈ ਬਹੁਤੇ ਫੇਰ ਪਏ। ਆਵੇ ਕਿਸ ਕਿਰਪਾ ਕੀਜੈ ਬਹੁਤੇ ਫੇਰ ਪਏ।
ਵਾਹਿਗੁਰੂ ਜੀ ਖਾਲਸਾ।